ਹੈਲੋ ਗਾਇਸ, ਕਿਵੇਂ ਸਾਰੇ? ਠੀਕ ਠਾਕ ਹੋ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਅਸੀਂ ਚੱਲੇ ਆਂ ਮਾਮੇ ਦੇ ਪੜੋਤੜੇ ਦੇ ਕੱਪੜੇ ਲੈ ਕੇ। ਮਾਮੇ ਦੇ ਪੋਤਰੇ ਘਰ ਬੇਟਾ ਹੋਇਆ ਤੇ ਹੁਣ ਤੇ 2 ਮਹੀਨੇ ਦਾ ਵੈਸੇ ਹੋ ਗਿਆ ਤੇ ਸਾਡੇ ਕੋਲ ਜਾਇਆ ਨਹੀਂ ਗਿਆ। ਅਸੀਂ ਪਹਿਲਾਂ ਚੱਲ ਗਏ ਸੀ ਲੁਧਿਆਣੇ ਵਿਆਹ ਤੇ ਫਿਰ ਕੁਝ ਘਰ ਕੰਮ ਸੀ, ਉਹਦੇ ਕਰਕੇ ਕੁਝ ਪ੍ਰੋਬਲਮ ਚੱਲ ਰਹੀਆਂ ਸੀ, ਉਹਦੇ ਕਰਕੇ ਸਾਡੇ ਕੋਲ ਜਾਇਆ ਨਹੀਂ ਗਿਆ। ਅੱਜ ਅਸੀਂ ਚੱਲੇ ਆਂ ਜੀ ਉਹਨਾਂ ਦੇ ਬੇਟੇ ਦੇ ਕੱਪੜੇ ਲੈ ਕੇ। ਤੇ ਉਹ ਵੀ ਵੈਸੇ ਤੁਸੀਂ ਉਹਨਾਂ ਨੂੰ ਜਾਣਦੇ ਹੀ ਹੋਵੋਗੇ, ਕਿਉਂਕਿ ਪਹਿਲਾਂ ਉਹ ਅਸੀਂ ਜੋ ਸਟੋਰੀਆਂ ਬਣਾਉਂਦੇ ਹੁੰਦੇ ਸੀ, ਸਟੋਰੀਆਂ ਵਿੱਚ ਆਉਂਦੇ ਹੁੰਦੇ ਸੀ। ਮਾਮੇ ਦਾ ਪੋਤਰਾ ਵੀ ਹੁੰਦਾ ਸੀ ਤੇ ਉਹਨਾਂ ਦੀ ਨੂੰਹ ਵੀ ਆਉਂਦੀ ਹੁੰਦੀ ਸੀ। ਬਾਅਦ ਵਿੱਚ ਉਹਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਕਰਕੇ ਉਹਨਾਂ ਕੋਲ ਘਰੋਂ ਬਾਹਰ ਨਹੀਂ ਨਿਕਲਿਆ ਜਾਂਦਾ। ਉਹਨਾਂ ਦੇ ਘਰ 'ਚ ਹੀ ਵਿਚਾਰੇ ਬੱਚੇ ਸਾਂਭ ਲੈਣੇ ਇੰਨਾ ਹੀ ਬਹੁਤ ਹੋਈ, ਡਿਊਟੀ ਲੱਗੀ ਹੋਈ ਇਹਨਾਂ ਦੀ ਬੱਚੇ ਸਾਂਭਣ ਤੇ। ਤੇ ਇਸ ਕਰਕੇ ਹੁਣ ਉਹ ਨਹੀਂ ਬਣਾ ਸਕਦੇ, ਤਾਂਹੀਓ ਫਿਰ ਅਸੀਂ ਉਹਨਾਂ ਦਾ ਇੱਕ ਵਲੌਗ ਬਣਾਉਣੇ ਸਟਾਰਟ ਕਰ ਦਿੱਤੇ ਵੀ ਚਲੋ। ਪਹਿਲਾਂ ਸਾਡੇ ਮਤਲਬ ਗਰੁੱਪ ਜਿਹੜਾ ਵੱਡਾ ਸੀ, ਮਾਮੇ ਦਾ ਪੋਤਰਾ ਵੀ, ਨੂੰਹ, ਮੰਮੀ, ਰਮਨ, ਅਸੀਂ ਸਾਰੇ ਸੀ। ਫਿਰ ਜਦੋਂ ਵਾਰੀ ਵਾਰੀ ਫਿਰ ਚਲੋ ਉਹ ਵੀ ਨਿਕਲ ਗਏ, ਮਾਮੇ ਦਾ ਪੋਤਰਾ ਵੀ, ਨੂੰਹ ਵੀ। ਫਿਰ ਰਮਨ ਵੀ ਥੋੜ੍ਹੀ ਦੂਰ ਰਹਿੰਦੀ, ਆਉਣ ਜਾਣ 'ਚ ਵੀ ਪ੍ਰੋਬਲਮ ਹੁੰਦੀ, ਗਰਮੀ ਉਦੋਂ ਬਹੁਤ ਸੀ, ਤਾਂ ਕਰਕੇ ਫਿਰ ਅਸੀਂ ਛੱਡ ਦਿੱਤਾ। ਹੁਣ ਤੇ ਰਮਨ ਵੀ ਫਤਿਹਗੜ੍ਹ ਹੀ ਆ ਗਈ ਸਾਡੇ ਕੋਲ ਹੀ। ਤੇ ਇਸ ਕਰਕੇ ਹੁਣ ਅਸੀਂ ਡੇਲੀ ਵਲੌਗ ਬਣਾਇਆ ਕਰਾਂਗੇ। ਤੁਹਾਨੂੰ ਵਲੌਗ ਸਾਡੇ ਲੇਟ ਮਿਲਦੇ ਆ ਤੇ ਕਈਆਂ ਨੇ ਕਿਹਾ ਵੀ ਤੁਸੀਂ ਵਲੌਗ ਕਿਉਂ ਨਹੀਂ ਬਣਾਉਂਦੇ, ਤੇ ਇਸ ਕਰਕੇ ਵੀ ਸਾਡੇ ਥੋੜ੍ਹਾ ਗੈਪ ਪੈ ਜਾਂਦਾ, ਦੂਰ ਰਹਿੰਦੇ ਹਾਂ। ਹੁਣ ਤੇ ਚਲੋ ਸਾਡੇ ਕੋਲ ਹੀ ਆ ਗਈ ਹੈ ਤੇ ਤੁਹਾਨੂੰ ਵਲੌਗ ਵੀ ਡੇਲੀ ਮਿਲਿਆ ਕਰਨਗੇ। ਤੇ ਚਲੋ ਅੱਜ ਤੁਹਾਨੂੰ ਉਹਨਾਂ ਦੇ ਨਾਲ ਮਿਲਾਨੇ ਆ। ਛੋਟਾ ਜਿਹਾ ਬੇਬੀ ਬਹੁਤ ਸੋਹਣਾ ਵਾ। ਤੇ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ। ਨਿੱਕਾ ਜਿਹਾ ਕਾਕਾ ਵੇਖਣ ਆਏ
ਉਹਨਾਂ ਨੇ ਕਿੰਨੇ ਵਜੇ ਆਉਣਾ ਨੇ?
ਕਾਕਾ ਵਿਖਾ ਦਿਓ। ਕਾਕਾ ਰੋਣ ਡਿਆ ਬੜਾ ਤੇ।
ਹਾਂ, ਹਾਂ, ਹਾਂ। ਉਹਨਾਂ ਨੇ ਕਿੰਨੇ ਵਜੇ ਆਉਣਾ ਵਾ?
ਤੇ ਇੱਕ ਨੇ, ਦੋਵਾਂ ਨੇ ਆਉਣਾ 3 ਵਜੇ। ਉਹ ਵੀ ਨਾ ਆ ਜਾਂਦੇ ਨੇ ਤੇ ਆਣ ਕੇ।
ਇਹ ਮੈਨੂੰ ਲੱਗਦਾ ਜਾਂ ਉੱਠ ਗਿਆ ਤੇ ਸੁੱਤਾ ਤਾਂ ਤੇ ਨਹੀਂ।
ਭੁੱਖ ਲੱਗੀ ਇਹਨੂੰ।
ਉੱਠਿਆ, ਅੱਛਾ।
ਨਹੀਂ, ਦੁੱਧ ਪੀਣਾ ਕਦੇ ਦਾ ਵਿਚਾਰਾ ਸੁੱਤਾ, ਨਹਾਤਾ ਸੀ ਨਾ।
ਲੱਗੀ, ਭੁੱਖ ਲੱਗੀ।
ਨਹਾ ਕੇ ਸੌਂ ਗਿਆ।
ਤੇ ਲੈ ਦੁੱਧ ਪੀ। ਹਾਏ, ਭੁੱਖ ਲੱਗੀ ਹਾਂ, ਭੁੱਖ ਲੱਗੀ ਹੈ ਨਾ।
ਮੂੰਹ ਕਿਸ ਤਰ੍ਹਾਂ ਡੰਡਿਆ। ਆਹ ਚੜ੍ਹ ਜਾਂਦਾ ਝੱਗਾ ਤਾਂ, ਇਹਨੂੰ ਖਿੱਚਦੇ ਰਹੀਦਾ ਥਾਂ।
ਇੱਧਰ ਜੀ ਚਾਹ ਪਾਣੀ ਲੱਗ ਗਿਆ ਹੋਣਾ ਤੇ ਉਹਨਾਂ ਨੇ ਕਾਫੀ ਕੁਛ ਲੈ ਕੇ ਆਏ ਸੀ, ਸਮੋਸੇ, ਗੁਲਾਬ ਜਾਮਨੂ ਤੇ ਬਰਫੀ ਤੇ ਨਮਕੀਨ ਤੇ ਚਾਹ। ਤੇ ਆਪਾਂ ਹੁਣ ਗੱਪਾਂ ਸ਼ੱਪਾਂ ਮਾਰਾਂਗੇ ਤੇ ਨਾਲੇ ਅਸੀਂ ਪੀਵਾਂਗੇ ਚਾਹ। ਤੇ ਮੰਮੀ ਮਾਮੀ ਨੂੰ ਕਹਿੰਦੇ ਤੁਸੀਂ ਵੀ ਆ ਜਾਓ। ਤੇ ਚਲੋ ਜੀ, ਸੋਨੇ ਮੰਮੀ ਦੀਆਂ।
ਸੜਕ ਤੇ ਦਿੱਤੀ ਲਾ। ਹੁਣ ਫਿਰ ਇਹਦਾ ਕੀ ਹੋ ਗਿਆ? ਕਹਿੰਦਾ ਹੋਣਾ ਕੀ ਆ, ਲੱਗੀ ਤੇ ਹੈਗੀ ਆ। ਧੂੰਆਂ ਸਿੱਕਾ ਕੇ ਕਹਿੰਦਾ, ਇਹ ਤਾਂ ਨਾ ਸਰਕਾਰ ਫੜੇ, ਨਾ ਇਹ ਪਰਾਲੀ ਮੁੱਕ ਜੂ, ਨਾਲੇ ਕਹਿੰਦਾ, ਨਾ ਇਹ ਬਲੀ ਜੂ।
<laughs>
ਸੁਰਮਾ ਪਾਇਆ ਤੇ ਉਹਨੇ ਪਾਇਆ ਹੋਣਾ ਨਾ ਬਲਜੀਤ ਨੇ।
ਉਹ ਤਾਂ ਹੁਣ ਕਹਿੰਦੇ ਨੇ ਡਾਕਟਰ ਸੁਰਮਾ ਨਹੀਂ ਨਾ ਪਾਉਣ ਦਿੰਦੇ ਅੱਖਾਂ 'ਚ ਬੱਚੇ ਦੇ। ਮਾਮੇ ਪਹਿਲਾਂ ਪਾਉਂਦੇ, ਹੁਣ ਨਹੀਂ ਪਾਉਂਦੇ।
ਕਾਕਾ ਸਾਡੇ ਨੂੰ ਕਮਲੀ ਵਿੱਚ ਇੱਥੇ ਕਮਲ ਪੈ ਗਿਆ ਤੇ ਅਸੀਂ ਕਮਲੀ ਲਾਹ ਕੇ ਤੇ ਵਿਚਾਰੇ ਦੀ ਪਹਿਲਾਂ ਕੀਤੇ ਸੈੱਟ ਕੱਪੜੇ। ਤੇ ਕਾਕਾ ਆਂਹਦਾ ਵੀ ਮੇਰੇ ਹੁਣ ਤੁਸੀਂ ਕਰਤੇ ਸੈੱਟ ਕੱਪੜੇ, ਤੇ ਹੁਣ ਮੇਰੇ ਨਾਲ ਕਰੋ ਗੱਲਾਂ। ਤੇ ਅਸੀਂ ਕਾਕੇ ਨਾਲ ਫਿਰ ਖੇਡੀਆਂ ਥੋੜ੍ਹੀਆਂ ਜਿਹੀਆਂ। ਸਾਡਾ ਗੁਗਲੂ ਜਿਹਾ ਕਾਕਾ। ਤਿੰਨਾਂ ਭੈਣਾਂ ਤੋਂ ਮੰਗ ਮੰਗ ਕੇ ਲਿਆ ਬਾਬਾ ਜੀ ਤੋਂ। ਤੇ ਵੇਖੋ ਕਿੰਨਾ ਸੋਹਣਾ ਵਾ। ਤੇ ਇੱਧਰ ਭੈਣਾਂ ਫੋਨ 'ਚ ਬਿਜ਼ੀ ਨੇ ਤੇ ਫੋਨ ਵੇਖਣ ਡੀਆਂ। ਤੇ ਸਾਡਾ ਕਾਕਾ ਆਂਹਦਾ ਸਾਡੇ ਨਾਲ ਗੱਲਾਂ ਕਰੋ, ਤੇ ਇਹ ਆਪਸ 'ਚ ਹੀ ਗੱਲਾਂ ਵਿੱਚ ਲੱਗੀਆਂ ਨੇ। ਤੇ ਇੱਧਰ ਵੇਖਣ ਡੇ ਮੰਮੀ ਫੋਨ 'ਚ ਇਹਨਾਂ ਨੂੰ ਕੁਛ ਵਿਖਾਉਣ ਡੇ, ਪਤਾ ਨਹੀਂ ਕਿਹੜੀਆਂ ਰੀਲਾਂ ਵਿਖਾਉਣ ਡੇ, ਕੋਈ ਵੀਡੀਓ ਵਿਖਾਉਣ ਡੇ ਸੀ। ਤੇ ਆਪਾਂ ਮਾਰੀਆਂ ਕਾਕੇ ਨਾਲ ਗੱਲਾਂ ਤੇ ਇਹਨਾਂ ਵੇਖਿਆ ਫੋਨ। ਸਾਡਾ ਕਾਕਾ ਇੱਥੇ ਗਿਆ ਥੱਕ ਤੇ ਕਾਕਾ ਆਂਹਦਾ ਹੂਟੇ ਮਾਟੇ ਕਰੋ, ਤੇ ਮੈਂ ਇੱਥੇ ਕਾਕੇ ਨੂੰ ਹੂਟੇ ਮਾਟੇ ਕੀਤੇ ਤੇ ਵੇਖੋ ਕਿੱਦਾਂ ਮਸਤ ਹੋਇਆ। ਤੇ ਇੱਥੇ ਕਾਕਾ ਸੌਂ ਗਿਆ ਸੀ। ਝੂਲੇ ਕਿੱਦਾਂ ਚੜ੍ਹਿਆ ਈ ਇਹ। ਇਹ ਸੌਂ ਡਿਆ ਵੀ ਇਹਨੂੰ ਕਿਤੇ ਨੀਂਦ ਆਉਂਦੀ ਹੈ। ਕਹਿੰਦਾ ਮੈਨੂੰ ਬਸ ਏਦਾਂ ਹੂਟੇ ਦੇਈ ਜਾਓ ਤੇ ਮੈਂ ਸੌਂ ਜਾਂ। ਸਾਡੇ ਕਾਕੇ ਦਾ ਨਾਂ ਹੈ ਜੀ ਫਤਿਹਵੀਰ। ਤੇ ਹੁਣ ਇਹ ਆਪਣੀ ਵੱਡੀ ਭੂਈ ਕੋਲ ਚੱਲ ਗਿਆ ਤੇ ਵੇ ਭੂਈ ਵੇ ਹੂਟੇ ਦੇਣ ਡਈ ਇਹਨੂੰ, ਇਹਨੂੰ ਕਿੱਡੀਆਂ ਅੱਜ ਮੌਜਾਂ ਲੱਗੀਆਂ ਵਾ।
ਕਿਹਨੂੰ? ਚਾਬੀ, ਚਾਬੀ
ਤੇ ਉਹ ਜਿੱਦਾਂ ਐ ਨਹੀਂ ਕਰਦੇ ਤੇ ਫੋਨ ਆਵਾਜ਼ ਦਿੰਦਾ ਵਾ, ਉਸ ਤਰ੍ਹਾਂ ਚਾਹੀਦਾ ਚਾਬੀ ਨੂੰ ਵੀ।
ਇੱਕ ਬੂਟ ਪਾ ਲਿਆ, ਇੱਕ ਲੱਭਣ ਡਿਆ, ਬੂਟ ਕਿੱਥੇ ਆ?
ਮੇਰੀ ਮੈਂ ਜੁੱਤੀ ਨੇ ਹੱਥ ਹੀ ਮਕਾਤੀ ਬਣਾ।
ਹਾਂ, ਤੇ
ਮੁਸ਼ਕਲ ਲੱਭੀ ਜੁੱਤੀ ਮੈਂ।
ਨਵ ਰਹਿ ਕੇ ਆਈ ਹੈ ਨਾ, ਦੀਦੀ ਹੋਣਾਂ ਕੋਲ ਅਸੀਂ ਰਹਿ ਕੇ ਆਈਆਂ ਹੈ ਨਾ।
ਹਾਂ।
ਨਵ ਬੜਾ ਚੇਤੇ ਕਰਦੀ, ਮੰਮੀ ਉਹ ਭੂਈ ਕੋਲ ਕਦੋਂ ਜਾਣਾ?
ਕਿਹੜੀ?
ਉਹ ਭੂਈ ਕੋਲ। ਆ ਦੀਦੀ ਕੋਲ ਰਹਿ ਕੇ ਨਹੀਂ ਕਦੋਂ ਆਏ?
ਆਹੋ, ਆਹੋ। 4-5 ਦਿਨ ਕਿਤੇ ਰਹੇ ਸੀ।
ਜਾ ਆਏ ਆ, ਕੋਈ ਨਹੀਂ, ਗਰਮੀਆਂ 'ਚ ਆਵਾਂਗੇ ਤੇ।
ਹੁਣ ਆਹੋ, ਨਾਲੇ ਅੱਗੋਂ ਹੁਣ ਸਿਆਲ 'ਚ ਤੇ ਨਹੀਂ ਨਿਕਲਿਆ ਜਾਣਾ, ਗਰਮੀਆਂ 'ਚ ਹੀ।
ਇਤਰੇ ਆ ਚੱਲ ਜਾਂਗੇ ਤੇ ਫੇਰ।
ਹਾਂ।
ਆਹੋ, ਅਸੀਂ ਫੇਰ ਰਹਿ ਆਵਾਂਗੇ ਤੇ ਅਸੀਂ ਹੋਰ ਕਿੱਥੇ ਜਾਣਾ।
ਆ ਹੈਪੀ ਦੀ ਆਵਾਜ਼ ਵਰਗੇ ਲੱਗਣ ਡਏ।
ਟੀਵੀ 'ਚ। ਆ ਲੈ। ਇਹ ਕੱਪੜਿਆਂ ਨੇ ਐਵੇਂ ਖੇਚਲ ਕੀਤੀ, ਅੱਗੇ ਹੀ ਆ ਜਾਂਦੇ ਹਨ ਤੇ ਅੱਗੇ ਬੜੀ ਖੁਸ਼ੀ ਸੀ ਵੀ ਚੱਲ।
ਚਲੋ ਜੀ, ਠੰਡ ਹੈ, ਚੱਲ। ਜਿੰਨੇ ਲੀੜੇ ਨੂੰ ਓਨੇ ਚੰਗੇ ਤੇ ਨਿਆਣੇ।
ਹਾਂ, ਤੇ ਲੀੜੇ ਤੇ
ਵੱਡੇ ਤੇ ਨਹੀਂ ਨਾ,
ਨਹੀਂ, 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 ਮਾਂ।
ਨਹੀਂ, ਠੀਕ ਆ।
ਹੈਂ?
ਨਹੀਂ, ਠੀਕ ਆ, ਛੋਟੇ ਵੱਡੇ ਨਹੀਂ ਹੈਗੇ।
ਨਹੀਂ, ਨਹੀਂ, ਮੁੜ ਕੇ।
ਹੁਣ ਜਿਸ ਤਰ੍ਹਾਂ ਲੀੜੇ ਪਾਏ ਹੋਣ ਥੱਲੇ ਤੇ ਆਹ ਹੁਣ ਜ਼ਿਆਦਾ ਹੀ ਤਾਂ ਚੜ੍ਹ ਜਾਂਦਾ।
ਆਹੋ, ਜਿਸ ਤਰ੍ਹਾਂ ਹਾਂ,
ਪਾ ਕੇ ਵੇਖ ਲਈ ਜੇ ਆਜੂ ਠੀਕ ਨਹੀਂ ਤੇ ਫਿਰ ਵਟਾ ਕੇ
ਨਹੀਂ, ਨਹੀਂ, ਵੱਡੇ ਨਹੀਂ ਆਏ।
ਠੀਕ ਹੈ ਨਾ, ਆ ਜਾਣੇ।
ਵੱਡੇ ਨਹੀਂ ਆ ਜਾਣੇ।
ਵੱਡੇ ਨਹੀਂ ਆਏ। ਹੁਣ ਗੁਰਦੁਆਰੇ ਗਏ, ਮੱਥਾ ਟੇਕ ਆਉਣਾ ਸੀ, ਗੁਰਦੁਆਰੇ ਸਾਹਿਬ ਜਿੱਥੇ ਸਵਾ ਮਹੀਨਾ ਹੋਈ।
ਹਾਂ, ਟੇਕਤਾ ਸੀ।
ਤੇ ਹੋਇਆ। ਆਹੋ। ਤੇ ਉੱਥੇ ਜਰਾ ਜਿਹਾ ਠੰਡ ਬੜੀ ਹੈ।
ਆਹੋ, ਨਹੀਂ, ਹਾਂ, ਜ਼ਿਆਦਾ ਨਹੀਂ।
ਠੰਡ ਬੜੀ ਹੈ। ਨਹੀਂ ਯਾਰ, ਕੀ ਮੁੜ ਕੇ ਤੇ ਪਰ ਮੋਟਰਸਾਈਕਲ ਬਹੁਤ ਠੰਡ ਹੈ। ਠੰਡ ਬੜੀ ਹੈ, ਮੋਟਰਸਾਈਕਲ ਤੇ ਨਿਆਣਿਆਂ ਨੂੰ ਨਿਕਲੇ।
ਦੁੱਧ ਲਾਇਆ ਤੇ ਆ ਜਾ ਛੇਤੀ, ਭੂਆ ਹੋਣੀ ਆਈਆਂ ਈ।
ਮੋਟਰਸਾਈਕਲ ਤੇ ਨਾ।
ਉਹਨਾਂ ਚੱਲ ਜਾਣਾ ਫਿਰ।
ਦੁੱਧ ਲੈ ਆਈ।
ਹਾਂ, ਮੁੰਡਾ ਫੜਾ ਤੇ ਤੂੰ ਰੋਟੀ ਪਾਣੀ ਖਾ ਲੈ।
ਹੋਰ ਕੀ ਲਿਆਉਣਾ?
ਆਹ ਤੁਹਾਡੀ
ਰੋਟੀ ਲਿਆਉਣਾ। ਹਾਂ, ਤੇ ਆ ਵੀ ਆਇਆ ਲੈ ਅੱਧੇ ਘੰਟੇ।
ਕਿੱਥੇ ਗਿਆ ਵਾ? ਅੰਮ੍ਰਿਤਸਰ?
ਆਹੋ, ਉੱਥੇ ਕੰਮ ਤੇ। ਆਹ ਅੱਛਾ, ਦੀਦੀ ਨੂੰ ਲਿਆਂਦੇ ਆ।
ਹਾਂ, ਆਹ ਜਿਹੜੇ ਆ ਰਾਜੂ ਦੇ।
ਹਾਂ, ਕੀ
ਤੇ ਆਹ ਰੁਮਾਲ ਲਾ ਲਿਆ ਨਾ ਇਹਨੇ, ਪੰਜ ਕੱਪੜੇ ਕੀਤੇ ਨੇ ਪੂਰੇ। ਤੇ ਨਾਲ ਇਹਨੇ ਬਨੈਣ ਲਾ ਲਈ ਤੇ ਇੱਕ ਆਹ ਕੰਬਲੀ ਲਾ ਲਈ। ਅੱਛਾ, ਤੇ ਦੋ ਆਹ ਸੂਟ ਰਾਜੂ ਦੇ।
ਠੀਕ ਹੈ।
ਹਾਂ।
ਚਾਹ ਪਾ ਕੇ ਪਤਾ ਨਹੀਂ।
ਜੁੱਤੀ ਵੇਖ ਨੀ ਪਾ ਕੇ। ਜੁੱਤੀ ਵੇਖ ਪਾ ਕੇ ਬਾਹਰ ਦੀ।
ਆ ਜਾਣੀ ਬਲਜੀਤ ਨੂੰ ਵੇਖ।
ਮੈਨੂੰ ਆ ਜਾਣੀ, 5 ਨੰਬਰ ਆਉਂਦੀ ਮੈਨੂੰ। ਆ ਜਾਣੀ।
ਲੈ, ਨਜ਼ਾਰੇ ਵੱਜ ਗਏ ਕਿ?
ਵੇਖਿਆ? ਆ ਗਈ ਬਲਜੀਤ ਨੂੰ। ਆ ਗਈ ਭੈਣਾ।
ਲੈ, ਪੂਰੀ ਆ ਗਈ।
ਤੇ ਲਈ ਪਾ ਨਵੀਂ ਤੇ ਇੱਕ ਤੇ ਮੈਂ ਕਿਹਾ ਚੱਲ ਤੂੰ ਲੈ ਲਾ, ਹੁਣ ਨੀ ਉਹਨੂੰ ਵਟਾਉਣੀ ਆ, ਮਹੀਨਾ ਹੋ ਗਿਆ।
ਅਭੀ ਇੱਥੇ ਆ ਜਾ ਤੂੰ ਤਾਂ ਉਹ।
ਅੱਛਾ।
ਤੇ ਮੈਂ ਚੱਲ ਫਿਰ ਉਹਨੂੰ ਦੇ ਦਾਂਗੇ। ਇੱਥੇ ਆ ਗਿਆ ਜੀ ਸਾਡਾ ਭਰਾ, ਤੇ ਫੇਰ ਇੱਕ ਵਾਰੀ ਚਾਹ ਚੱਲ ਗਈ। ਕਹਿੰਦੇ ਉਹਨਾਂ ਨੇ ਫੇਰ ਚਾਹ ਬਣਾ ਤੀ ਤੇ ਅਸੀਂ ਫੇਰ ਚਾਹ ਪੀ ਲਈ। ਤੁਹਾਨੂੰ ਪਤਾ ਵੀ ਜਦੋਂ ਗੱਲਾਂ ਬਾਤਾਂ ਮਾਰਨੀਆਂ, ਬਹਿਣਾ ਹੁੰਦਾ ਤੇ ਕਹਿੰਦੇ ਜੀ ਬਣਾ ਲਓ ਚਾਹ। ਇੱਕ ਇਹੀ ਜਰੀਆ ਹੁੰਦਾ ਇੱਕ ਚਾਹ ਦਾ। ਚਾਹ ਤੇ ਬਹਾਨਾ ਹੀ ਹੁੰਦਾ, ਚਲੋ ਭੈਣ ਭਰਾ ਨਾਲ ਗੱਲਾਂ ਬਾਤਾਂ ਮਾਰਨੀਆਂ ਹੁੰਦੀਆਂ ਵੀ ਚਲੋ ਚਾਹ ਬਣਾ ਲਓ ਤੇ 2 ਘੰਟੇ ਹੋਰ ਬਹਿ ਜਾਂਗੇ। ਤੇ ਵੀਰ ਜੀ ਆਏ ਤੇ ਉਹ ਕਹਿੰਦੇ ਵੀ ਚਲੋ ਚਾਹ ਬਣਾ ਲਓ, ਮੈਂ ਆਇਆ, ਤੇ ਚਲੋ ਗੱਲਬਾਤ ਮਾਰਨੇ। ਫਿਰ ਅਸੀਂ 10-15 ਮਿੰਟ ਬੈਠੇ ਤੇ ਫਿਰ ਅਸੀਂ ਤੁਰ ਪਏ ਉੱਥੋਂ।
ਉਹਨਾਂ ਦੀ ਗੱਡੀ ਤੇ ਗਏ।
ਖੋਲ ਦੇ ਗੇਟ, ਗੇਟ ਖੋਲ ਕੇ ਤੇ ਸਾਨੂੰ ਵੀ ਲੰਘਾਓ। ਆ ਫੜ।
ਲੰਘਣਾ ਤੇ ਹੀ ਰਹਿ।
ਆ ਸਾਨੂੰ ਵੀ ਲੰਘਾਓ।
ਆ ਤੇ ਇੰਜ ਵਿਆਹ ਹੁੰਦਾ ਵਾ। ਹੈਂ?
ਹੁਣ ਆ ਗਏ, ਅਸੀਂ ਆ ਗਏ ਜੀ ਘਰ, ਮੰਮੀ ਲੱਗ ਗਏ ਫੋਨ ਤੇ, ਤੇ ਇਹ ਲੱਗ ਗਈ ਗੱਲਾਂ ਮਾਰਨ। ਤੇ ਇੱਥੇ ਅਸੀਂ ਕੀਤਾ ਥੋੜ੍ਹਾ ਜਿਹਾ ਫੋਟੋ ਸ਼ੂਟ ਤੇ ਨਾਲ ਫੋਟੋ ਕਲਿੱਕ ਕੀਤੀਆਂ, ਥੋੜ੍ਹੀ ਜਿਹੀਆਂ ਵੀਡੀਓ ਬਣਾਈਆਂ ਇੰਸਟਾਗ੍ਰਾਮ ਤੇ। ਇੱਧਰ ਖਾ ਰਹੇ ਅਮਰੂਦ। ਖਾ ਲਾ, ਖਾ ਲਾ ਅਮਰੂਦ ਖਾ ਲਾ ਹੁਣ। ਮਾਮੇ ਦੇ ਪੋਤਰੇ ਦੇ ਕੱਪੜੇ ਦੇ ਕੇ ਆਏ ਆ ਤੇ ਹੁਣ ਆਣ ਕੇ ਤੇ ਅਮਰੂਦ ਹਾਂ, ਹੁਣ ਅਮਰੂਦ ਖਾਣ ਡਏ, ਆਣ ਕੇ ਭੁੱਖ ਲੱਗ ਗਈ ਹੈ ਜੀ।
ਖਾਣ ਡਏ ਆ। ਲੱਗੀ, ਵਾਕਈ ਲੱਗੀ ਵੀ ਹੈਗੀ ਮੈਨੂੰ।
ਭੁੱਖ, ਇੰਨਾ ਕੁਝ ਖਾਧਾ ਜੇ ਵੀ ਭੁੱਖ ਲੱਗ ਗਈ। ਸਮੋਸੇ ਖਾਧੇ, ਵੇਸਣ ਖਾਧਾ, ਭੁਜੀਆ ਖਾਧਾ।
ਰੋਟੀ ਤੇ ਰੋਟੀ।
ਹਾਂ, ਗੁਲਾਬ ਜਾਮੁਨ, ਰਸਗੁੱਲੇ ਖਾਧੇ, ਚਾਹ ਪੀਤੀ ਦੋ ਵਾਰੀ। ਉਹਨਾਂ ਨੇ ਤੇ ਇੰਨੀਆਂ ਧੱਕੀਆਂ ਲਵਾ ਛੱਡੀਆਂ, ਇੰਨਾ ਕੁਝ ਖਾਧਾ।
ਖਵਾਇਆ ਤੇ ਬੜਾ ਕੁਛ ਹੈ।
ਹਾਂ, ਸੇਵਾ ਬੜੀ ਕੀਤੀ ਵੈਸੇ। ਫੇਰ ਵੀ ਭੁੱਖੇ ਰਹਿ ਗਏ ਜੀ, ਅਮਰੂਦ ਖਾਣ ਦੇ। ਬਸ ਲਾ ਤੇ ਸੰਤਰੇ? ਕਿੰਨੇ ਲਾਏ?
ਤਿੰਨ।
ਵਾਹ ਵਾਹ, ਮੇਰੇ ਤੇ ਡਿੱਗੀ ਭਰ ਗਈ ਤੇ। ਡਿੱਗੀ ਭਰ ਗਈ, ਮੈਂ ਵੀ ਆਖਾਂ ਨਾ ਡਿੱਗੀ ਕਿਉਂ ਨੀ ਬੰਦ ਹੋਣ ਡਈ। ਦੋ ਹੋਰ ਲਾ ਦੇ, ਪੰਜ ਤੇ ਕਰ ਦੇ।
ਕੋਈ ਵੀ ਲਾ ਦੇ, ਦੋ ਪੰਜ ਕਰ ਦੇ। ਤਿੰਨ ਨਹੀਂ ਕਰੀਦੇ, ਤਿੰਨ ਕਹਿੰਦੇ ਕੁਲਹਿਣੇ ਹੁੰਦੇ ਆ। ਜਾ ਕੇ ਤੇ ਘਰ ਸੰਤਰੇ ਖਾਓ। ਤੂੰ ਕੀ ਬਣਾਉਣਾ ਜਾ ਕੇ?
ਬਤੌਆਂ ਦੀ ਸਬਜ਼ੀ ਹੈਗੀ ਪਈ।
ਓਏ, ਸਾਗ ਵੀ ਹੋਣਾ। ਮੁੱਕ ਗਿਆ। ਮੈਂ ਅਜੇ ਸੋਚਣਾ ਕੀ ਬਣਾਉਣਾ।
ਪਰ ਮੈਂ ਬਣਾਉਣਾ ਵਾ, ਮਟਰ ਬਣਾਉਂਗੀ, ਮਟਰ।
ਹਾਂ। ਮੇਰਾ ਅਜੇ ਪਤਾ ਹੀ ਨਹੀਂ ਮੈਂ ਕੀ ਬਣਾਉਣਾ।
ਉਹ ਕਿਸੇ ਨੇ ਟੂਣਾ ਕੀਤਾ।
ਹਾਂ, ਟੂਣੇ ਬੜੇ ਹੋਣ ਡਏ ਤੇ ਅੱਜ ਕੱਲ੍ਹ।
ਹਾਂ। ਉਹ ਵੇਖ ਲਾ।
ਇਹ ਤੇ ਕਿਸੇ ਨੇ ਚੌਲ ਸੁੱਟੇ ਆ।
ਮੇਰਾ ਟੂਣਾ ਕੀਤਾ।
ਹਾਂ।
ਆਂਟੀ ਵੀ ਮੰਗਣ ਡਈ ਅਮਰੂਦ। ਹੈਗੇ ਦੰਦ ਖਾਣ ਵਾਲੇ ਇਹਦਾ।
ਜਿਹੜੇ ਦੋ ਵੀ ਬਾਹਰ ਨਾ ਆ ਜਾਣ ਕਿਤੇ, ਦੰਦੀ ਵੱਢਣ ਲੱਗਿਆ।
ਭੰਨੋ ਫੜ ਕੇ ਦੰਦ ਆੜੇ ਵੇਖ। ਭੰਨੋ ਫੜ ਕੇ ਦੰਦ ਆੜਾ।
ਨਹੀਂ ਲੱਥਣ ਡੇ।
ਆ ਗਏ ਨਾ,
ਲੈ, ਨਿੱਕਾ ਥੋੜਾ ਪਤਲਾ ਹੋ ਗਿਆ। ਹਾਂ। ਆਹ ਚੱਲ ਬੜੇ।
ਉਹ ਹਰੇ ਹਰੇ।
ਚੱਲ ਠੀਕ ਹੈ, ਚੰਗਾ। Bye bye.